ਹਾਂਜੀ, ਕਿਆ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਵਿੰਦਰ ਸਿੰਘ।
ਕਿਹੜਾ ਮੁਹੱਲਾ ਪੈਂਦਾ ਹੈ?
ਪ੍ਰੇਮਗੜ੍ਹ।
Ward number?
Ward number 1।
ਠੀਕ ਹੈ ਜੀ, ਤੇ ਕੀ ਘਟਨਾ ਹੋਈ ਜੀ?
ਵੀ ਸਵੇਰੇ ਮੁੰਡਾ ਸ਼ਾਪ ਖੋਲ੍ਹਦਾ ਆ ਤੇ ਮੈਂ ਤਾਂ ਘਰ ਸੀਗਾ ਹਾਲੇ। ਇਹ ਸ਼ਾਪ ਖੋਲ੍ਹ ਰਿਹਾ ਸੀਗਾ, ਅੰਦਰੋਂ ਸਮਾਨ ਬਾਹਰ ਸ਼ਿਫਟ ਕਰ ਰਿਹਾ ਸੀ, ਕਵਰ ਵਗੈਰਾ ਬਾਹਰ ਰੱਖ ਰਿਹਾ ਸੀਗਾ, ਤਾਂ ਇੱਕ ਲੜਕਾ ਆਇਆ ਐਕਟਿਵਾ ਦੇ ਉੱਤੇ, ਨਵੀਂ ਐਕਟਿਵਾ ਕਢਾਈ ਹੋਈ ਸੀ ਬਲੈਕ ਕਲਰ ਦੀ, ਮੈਟ ਬਲੈਕ ਕਲਰ ਦੀ ਸੀ। ਉਹ ਅੰਦਰ ਆਇਆ ਤੇ ਇਹ ਕਵਰ ਲੈ ਕੇ ਬਾਹਰ ਜਾ ਰਿਹਾ ਸੀਗਾ। ਜਿੱਦਾਂ ਹੀ ਅੰਦਰ ਆਇਆ ਤੇ ਫੋਨ ਚਾਰਜਿੰਗ ਤੇ ਲੱਗਿਆ ਸੀ, ਉਹਨੇ ਚਾਰਜਿੰਗ ਤੋਂ ਫੋਨ ਉਤਾਰਿਆ, ਉਤਾਰ ਕੇ ਬਾਹਰ ਆਇਆ ਤੇ ਇਹਨੇ ਪੁੱਛਿਆ ਵੀ, ਕਹਿੰਦਾ ਭਾਜੀ ਕੀ ਲੈਣਾ? ਕਹਿੰਦਾ ਕੁਛ ਨਹੀਂ, ਕਹਿੰਦਾ ਬਸ ਮਿਲਣਾ, ਭਾਈ ਨੂੰ ਮਿਲਣਾ ਸੀਗਾ। ਤੇ ਐਕਟਿਵਾ ਲੈ ਕੇ ਫਟਾਫਟ ਉਹ ਚਲਾ ਗਿਆ, ਨਿਕਲ ਗਿਆ।
ਕਦੀ ਪਹਿਲਾਂ ਦੇਖਿਆ ਹੋਵੇ ਉਹ?
ਨਹੀਂ ਭਾਜੀ, ਕਦੀ ਨਹੀਂ ਦੇਖਿਆ।
CCTV 'ਚ ਕਿੱਦਾਂ ਪਛਾਣ ਆਉਂਦੀ ਹੈ?
ਨਹੀਂ ਭਾਜੀ, ਉਹਦੀ ਕੈਮਰੇ ਦੇ ਵਿੱਚ ਵੀ ਸਾਰੀ ਫੋਟੋ ਵਗੈਰਾ, ਵੀਡੀਓ ਵਗੈਰਾ ਆ ਗਈ ਆ, ਪਰ ਕਦੀ ਦੇਖਿਆ ਨਹੀਂ ਅਸੀਂ ਉਹਨਾਂ ਨੂੰ।
ਨਹੀਂ। ਕੰਪਲੇਂਟ ਦੇਤੀ?
ਕੰਪਲੇਂਟ ਹਾਂਜੀ, ਮੈਂ ਸਿਟੀ ਦੇ ਵਿੱਚ ਦੇ ਦਿੱਤੀ।
ਕੀ ਕਹਿੰਦੇ?
ਉਹ ਕਹਿੰਦੇ ਕੋਈ ਨਹੀਂ, ਇਨਕੁਆਇਰੀ ਕਰਾਂਗੇ ਆਪਾਂ।
ਕਿਆ ਮੰਗ ਕਰਦੇ ਸਰਕਾਰ ਤੋਂ?
ਬਸ ਇਹੀ ਆ ਕਿ ਉਹ ਚੋਰ ਫੜਿਆ ਜਾਵੇ ਤੇ ਸਾਡਾ ਫੋਨ ਵਾਪਸ ਮਿਲੇ। ਮੇਰਾ ਨਾਮ ਜਗਵਿੰਦਰ ਸਿੰਘ।
ਕਿਹੜਾ ਮੁਹੱਲਾ ਪੈਂਦਾ ਹੈ?
ਪ੍ਰੇਮਗੜ੍ਹ।
Ward number?
Ward number 1।
ਠੀਕ ਹੈ ਜੀ, ਤੇ ਕੀ ਘਟਨਾ ਹੋਈ ਜੀ?
ਵੀ ਸਵੇਰੇ ਮੁੰਡਾ ਸ਼ਾਪ ਖੋਲ੍ਹਦਾ ਆ ਤੇ ਮੈਂ ਤਾਂ ਘਰ ਸੀਗਾ ਹਾਲੇ। ਇਹ ਸ਼ਾਪ ਖੋਲ੍ਹ ਰਿਹਾ ਸੀਗਾ, ਅੰਦਰੋਂ ਸਮਾਨ ਬਾਹਰ ਸ਼ਿਫਟ ਕਰ ਰਿਹਾ ਸੀ, ਕਵਰ ਵਗੈਰਾ ਬਾਹਰ ਰੱਖ ਰਿਹਾ ਸੀਗਾ, ਤਾਂ ਇੱਕ ਲੜਕਾ ਆਇਆ ਐਕਟਿਵਾ ਦੇ ਉੱਤੇ, ਨਵੀਂ ਐਕਟਿਵਾ ਕਢਾਈ ਹੋਈ ਸੀ ਬਲੈਕ ਕਲਰ ਦੀ, ਮੈਟ ਬਲੈਕ ਕਲਰ ਦੀ ਸੀ। ਉਹ ਅੰਦਰ ਆਇਆ ਤੇ ਇਹ ਕਵਰ ਲੈ ਕੇ ਬਾਹਰ ਜਾ ਰਿਹਾ ਸੀਗਾ। ਜਿੱਦਾਂ ਹੀ ਅੰਦਰ ਆਇਆ ਤੇ ਫੋਨ ਚਾਰਜਿੰਗ ਤੇ ਲੱਗਿਆ ਸੀ, ਉਹਨੇ ਚਾਰਜਿੰਗ ਤੋਂ ਫੋਨ ਉਤਾਰਿਆ, ਉਤਾਰ ਕੇ ਬਾਹਰ ਆਇਆ ਤੇ ਇਹਨੇ ਪੁੱਛਿਆ ਵੀ, ਕਹਿੰਦਾ ਭਾਜੀ ਕੀ ਲੈਣਾ? ਕਹਿੰਦਾ ਕੁਛ ਨਹੀਂ, ਕਹਿੰਦਾ ਬਸ ਮਿਲਣਾ, ਭਾਈ ਨੂੰ ਮਿਲਣਾ ਸੀਗਾ। ਤੇ ਐਕਟਿਵਾ ਲੈ ਕੇ ਫਟਾਫਟ ਉਹ ਚਲਾ ਗਿਆ, ਨਿਕਲ ਗਿਆ।
ਕਦੀ ਪਹਿਲਾਂ ਦੇਖਿਆ ਹੋਵੇ ਉਹ?
ਨਹੀਂ ਭਾਜੀ, ਕਦੀ ਨਹੀਂ ਦੇਖਿਆ।
CCTV 'ਚ ਕਿੱਦਾਂ ਪਛਾਣ ਆਉਂਦੀ ਹੈ?
ਨਹੀਂ ਭਾਜੀ, ਉਹਦੀ ਕੈਮਰੇ ਦੇ ਵਿੱਚ ਵੀ ਸਾਰੀ ਫੋਟੋ ਵਗੈਰਾ, ਵੀਡੀਓ ਵਗੈਰਾ ਆ ਗਈ ਆ, ਪਰ ਕਦੀ ਦੇਖਿਆ ਨਹੀਂ ਅਸੀਂ ਉਹਨਾਂ ਨੂੰ।
ਨਹੀਂ। ਕੰਪਲੇਂਟ ਦੇਤੀ?
ਕੰਪਲੇਂਟ ਹਾਂਜੀ, ਮੈਂ ਸਿਟੀ ਦੇ ਵਿੱਚ ਦੇ ਦਿੱਤੀ।
ਕੀ ਕਹਿੰਦੇ?
ਉਹ ਕਹਿੰਦੇ ਕੋਈ ਨਹੀਂ, ਇਨਕੁਆਇਰੀ ਕਰਾਂਗੇ ਆਪਾਂ।
ਕਿਆ ਮੰਗ ਕਰਦੇ ਸਰਕਾਰ ਤੋਂ?
ਬਸ ਇਹੀ ਆ ਕਿ ਉਹ ਚੋਰ ਫੜਿਆ ਜਾਵੇ ਤੇ ਸਾਡਾ ਫੋਨ ਵਾਪਸ ਮਿਲੇ।